ਚੱਲਦਾ ਸੀ ਕੰਮ, ਕਰਿਆਨਾ ਸਟੋਰ ਚੱਲਦਾ ਸੀਗਾ ਬੱਸ ਅੱਡੇ ਲੁਧਿਆਣੇ ਕੋਲੇ ਸ਼ਾਮ ਨਗਰ 'ਚ। ਕੁਝ ਕਰਮ ਐਸੇ ਚੱਲੇ, ਘਰ ਵਾਲੀ ਨੇ ਆਪਣੇ ਆਪ ਨੂੰ ਤੇਲ ਪਾ ਕੇ ਅੱਗ ਲਾ ਲਈ। ਉਦੋਂ ਬਾਅਦ ਪੁੱਤ ਨੇ ਆਪਣੀ ਮਾਂ ਨੂੰ ਦੇਖ ਲਿਆ, ਉਹ ਮੈਂਟਲੀ ਅਪਸੈਟ ਹੋ ਗਿਆ। ਬਾਪੂ ਉਹਨੂੰ ਸਾਂਭਦਾ ਸਾਂਭਦਾ ਹੋ ਗਿਆ। ਇਸੇ ਦੌਰਾਨ ਬਾਪੂ ਤੋਂ ਘਰ ਦਾ ਬਿਜਲੀ ਦਾ ਬਿੱਲ ਨਹੀਂ ਸੀ ਦਿੱਤਾ ਜਾ ਰਿਹਾ ਕੁਛ। ਇਹਨੇ ਘਰੇ ਕਮਰੇ ਤੇ ਇੱਕ ਕਿਰਾਏ ਤੇ ਇੱਕ ਲੇਡੀ ਰੱਖ ਲਈ ਵਿਚਾਰੇ ਨੇ, ਵੀ ਚੱਲ ਕੋਈ ਨਾ, ਵੀ ਮੇਰਾ ਕਮਰੇ ਦਾ ਘਰ ਦਾ ਬਿੱਲ ਦਿੱਤਾ ਜਾਇਆ ਕਰੂ। ਉਹਨੇ ਇਹਦੇ ਘਰ ਤੇ ਕਬਜ਼ਾ ਹੀ ਕਰ ਲਿਆ। ਉਹ ਉੱਪਰ ਚਵਾਰੇ ਤੇ ਰਹਿੰਦੀ ਹੈ, ਥੱਲੇ ਗੰਦ 'ਚ ਪਏ ਹੁੰਦੇ ਆ। ਮੈਂਬਰ ਦੇਖੋ, ਆਹ ਪੰਮੇ ਦੇ ਲੱਕ ਨੂੰ ਲੱਗੇ ਹੋਏ ਜਿੰਦੇ ਸੀਗੇ ਤੇ ਇਹ ਪੰਮਾ ਸੀ ਉਸ ਟਾਈਮ। ਅੱਜ ਦਾ ਪੰਮਾ ਤੇ ਉਸ ਦਿਨ ਦਾ ਪੰਮਾ ਤੁਸੀਂ ਦੇਖ ਸਕਦੇ ਹੋ। ਕਿਉਂ ਪੰਮਿਆ? ਪਚਨੰਗਲਾਂ ਪਿੰਡ ਆ ਪੰਮੇ ਬਾਈ ਦਾ। ਤੇ ਇਦਾਂ ਪੰਮਾ ਬਾਈ ਦੇ ਲੱਕ ਨੂੰ ਐ ਸੰਗਲ ਪਾਇਆ ਹੋਇਆ ਸੀ ਦੇਖੋ। ਤੇ ਇਦਾਂ ਪੰਮਾ ਬਾਈ ਅੰਦਰ ਨਿੱਕੇ ਜਿਹੇ ਬਾਥਰੂਮ ਵਰਗੇ ਕਮਰੇ ਦੇ ਵਿੱਚ ਲੱਕ ਨੂੰ ਸੰਗਲ ਪਾ ਕੇ ਬੰਨਿਆ ਹੋਇਆ ਸੀ ਬਾਈ। ਇਦਾਂ ਬਾਈ ਦੇ ਕੱਪੜੇ ਤੇ ਇਦਾਂ ਬੰਨਿਆ ਹੋਇਆ ਸੀ ਬਾਈ ਉੱਥੇ। ਦੇਖੋ ਦੇਖੋ ਇਹ ਲੱਕ ਨੂੰ ਇਦਾਂ ਜਿੰਦਾ ਲਾ ਕੇ ਸੰਗਲ ਬੰਨਿਆ ਹੋਇਆ ਤੇ ਇਦਾਂ ਪੰਮਾ ਬਾਈ ਉੱਥੇ ਵਿਚਾਰਾ ਨਿੱਕੇ ਜਿਹੇ ਕਮਰੇ ਦੇ ਵਿੱਚ ਪਚਨੰਗਲਾ ਪਿੰਡ ਬੰਨਿਆ ਹੋਇਆ ਸੀਗਾ। ਆ ਉੱਥੇ ਟਾਇਲਟ ਬਾਈ ਦੀ ਇਦਾਂ ਢੇਰੀਆਂ ਲੱਗੀਆਂ ਪਈਆਂ ਸੀ ਕਮਰੇ ਦੇ ਵਿੱਚ। ਇਹ ਇਹੋ ਜਿਹਾ ਪੰਮੇ ਬਾਈ ਨੇ ਵਿਚਾਰੇ ਨੇ ਕਿਹੜਾ ਗੁਨਾਹ ਕਰਿਆ ਸੀ ਜਿਹੜਾ ਇਹਨੂੰ ਤੇਈ ਚੌਵੀ ਸਾਲ ਸੰਗਲ ਨਾਲ ਬੰਨ੍ਹ ਕੇ ਰੱਖਿਆ ਗਿਆ। ਬਾਪੂ ਬਲਵੀਰ ਸਿੰਘ ਜੀ ਦਾ ਟ੍ਰੇਨਾਂ ਦੇ ਵਿੱਚ ਦਾ ਕਿਰਾਇਆ ਮਾਫ ਆ। ਬਾਪੂ ਦਾ ਭਰਾ ਰੇਲ ਗੱਡੀ ਚਲਾਉਂਦਾ, ਡਰਾਈਵਰ ਆ, ਛੋਟਾ ਭਰਾ ਬਾਪੂ ਦਾ। ਬਾਪੂ ਟ੍ਰੇਨ 'ਚ ਬਹਿ ਜਾ ਕਰੇ, ਦੋਰਾਹੇ ਦਾ ਰਹਿਣ ਵਾਲਾ, ਸਟੇਸ਼ਨ ਤੋਂ ਦਿੱਲੀ ਨੂੰ, ਕਲਕੱਤੇ ਨੂੰ, ਬੰਬੇ ਨੂੰ, ਮਹਾਰਾਸ਼ਟਰ, ਜਿੱਥੇ ਮਰਜ਼ੀ ਫ੍ਰੀ ਸੇਵਾ। ਸਾਰੇ ਗੱਡੀਆਂ ਵਾਲੇ ਟੀਟੀ ਫੀਟੀ ਜਾਣਦੇ ਸੀਗੇ, ਕੋਈ ਕਿਰਾਇਆ ਨਹੀਂ ਬਾਪੂ ਦੇ। ਬਾਪੂ ਦੇ ਪੈਰ 'ਚ ਜ਼ਖਮ ਸੀ ਜੀ, ਕੀੜੇ ਪੈ ਗਏ। ਓਹੋ ਹੋ, ਇਦਾਂ ਤਾਂ ਰੁੜ ਰੁੜ ਕੇ ਚੱਲਦਾ ਸੀ ਬਾਪੂ। ਪੁੱਤ ਸੱਠ ਸੱਤਰ ਹਜ਼ਾਰ ਤਨਖਾਹ ਲੈਂਦਾ, ਉਹਨੂੰ ਬਥੇਰਾ ਕਿਹਾ ਲੋਕਾਂ ਨੇ, ਕਹਿੰਦਾ ਮੈਂ ਨਹੀਂ ਕੁਛ ਕਰ ਸਕਦਾ। ਭਰਾ ਨੇ ਕੋਸ਼ਿਸ਼ ਕੀਤੀ ਜਿੰਨੀ ਕੁ ਵਾਰੀ, ਉਦੋਂ ਉਹ ਤੋਂ ਹੋਇਆ ਨਹੀਂ ਕੁਛ। ਮਹਾਰਾਜ ਨੇ ਕਿਰਪਾ ਕਰੀ, ਸਾਡੀ ਡਿਊਟੀ ਲਾਈ, ਉੱਥੋਂ ਲੈ ਕੇ ਆਏ ਬਾਪੂ ਜੀ ਨੂੰ ਦਰਾਹੇ, ਉੱਥੋਂ ਕਟਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ। ਇਹਦੇ ਵੀ ਪੈਰ ਦੇ ਬਾਪੂ ਦਾ ਇੱਕ ਗੂਠਾ ਪੂਰਾ ਕੀੜੇ ਖਾ ਗਏ, ਹੈ ਹੀ ਨਹੀਂਗਾ।
ਤੇ ਬਾਪੂ ਬਲਵੀਰ ਸਿੰਘ ਹੁਣ ਸਾਡੇ ਕੋਲ ਰਹਿੰਦੇ ਨੇ, ਸੇਵਾ ਕਰਾਉਂਦੇ ਨੇ, ਨਜ਼ਾਰੇ ਲੈਂਦੇ ਨੇ ਸਾਰਾ ਦਿਨ। ਕਿਉਂ ਬਾਪੂ?
ਹਾਂਜੀ ਹਾਂ।
ਠੀਕ ਆ ਬਾਪੂ ਬਲਵੀਰ ਸਿੰਘ?
ਹਾਂਜੀ। ਹਾਂਜੀ।
ਤੈਨੂੰ ਸਕੂਲ ਦੇ ਵਿੱਚ ਕੀ ਕਹਿੰਦੇ ਹੁੰਦੇ ਸੀ?
ਨੋ ਪੱਕ ਜਾਂਦਾ ਫਿਰ ਹੋਰ।
ਅੱਛਾ, ਚੱਲ ਹੁਣ ਨਹੀਂ ਲੈਂਦੇ। ਬਾਪੂ ਦਾ ਆੜੀ ਸੀ ਚੰਨਾ ਬਾਈ, ਹਨਾ?
ਹਾਂ।
ਇਸ਼ੂ ਦਾ ਡੈਡੀ।
ਹਾਂਜੀ।
ਉਹ ਤੇਰਾ ਆੜੀ ਸੀ ਖਾਸ, ਹਨਾ, ਚੰਨਾ ਬਾਈ?
ਗੋਦੀ ਗੋਦੀ 'ਚ ਬਹਿ ਕੇ ਪੜਿਆ ਮੇਰੇ।
ਅੱਛਾ, ਅਹ ਤੇਰੀ ਬਹੁਤ ਤਾਰੀਫ ਕਰਦਾ ਹੁੰਦਾ ਚੰਨਾ ਬਾਈ, ਚੰਨ।
ਹਾਂਜੀ। ਹਾਂਜੀ।
ਹਨਾ?
ਹਾਂਜੀ।
ਕੀ ਨਾਮ ਉਹਦਾ ਪੂਰਾ?
ਹਰਮਿੰਦਰ ਸਿੰਘ।
ਹਰਮਿੰਦਰ ਸਿੰਘ। ਹਰਮਿੰਦਰ ਸਿੰਘ ਨੇ ਤੇਰੀ ਬਹੁਤ ਬਾਰ ਜਦੋਂ ਜਾਣਾ ਮੈਂ ਉਹਨੇ ਤੈਨੂੰ ਪੁੱਛਣਾ ਹੀ ਪੁੱਛਣਾ ਬਲਵੀਰ ਦਾ ਕੀ ਹਾਲ ਆ।
ਹਾਂਜੀ।
ਉਹਨੇ ਦੱਸਣੀਆਂ ਤੇਰੀਆਂ ਫਿਰ ਦੋ ਚਾਰ ਗੱਲਾਂ ਸਾਨੂੰ ਪੁਰਾਣੀਆਂ।
ਠੀਕ ਹੈ।
ਉਹਦਾ ਮੁੰਡਾ ਵੀ ਬਹੁਤ ਸੇਵਾ ਕਰਦਾ ਇਸ਼ੂ, ਹਨਾ?
ਇਸ਼ੂ, ਹਾਂਜੀ।
ਹਾਂ, ਬਹੁਤ ਸੇਵਾ ਕਰਦਾ ਮੁੰਡਾ। ਅੰਦਰ ਬੈਠੇ ਨੇ ਹਰਪਾਲ ਸਿੰਘ ਜੀ ਹੁਣੀ, ਦਵਾਈਆਂ ਕੱਢ ਰਹੇ ਨੇ। ਇਹ ਡੱਬੇ ਨੇ ਸਾਰਿਆਂ ਦੇ। ਆ ਲੈ ਇੱਥੇ ਹਰਪਾਲ, ਡੱਬੇ ਇੱਥੇ ਰੱਖ ਦੇ ਸਾਰੇ, ਦੋ ਚਾਰ ਰੱਖ ਦੇ। ਹਰੇਕ ਬੰਦੇ ਦਾ ਬਾਈ ਨੇਮ ਨਾਮ ਲਿਖਿਆ ਹੋਇਆ, ਜਿਵੇਂ ਰਜਿੰਦਰ ਸਿੰਘ ਬਠਿੰਡਾ, ਹਨਾ, ਲਿਖਿਆ ਹੋਇਆ। ਇੱਕ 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 ਜਿਵੇਂ ਤਿੰਨ ਟਾਈਮ ਦਵਾਈ ਚੱਲਦੀ ਹੈ ਬਾਈ ਦੀ। ਕੁਲਦੀਪ ਸਿੰਘ, ਇਧਰ ਬਾਪੂ ਕੇਸਰ ਸਿੰਘ, ਹਨਾ, ਤੇ ਇੱਧਰ ਹਰਜਿੰਦਰ ਸਿੰਘ, ਇਦਾਂ ਹੀ ਰਣਜੀਤ ਸਿੰਘ, ਸਾਰਿਆਂ ਦੇ ਡੱਬੇ ਲੱਗੇ ਹੋਏ ਨੇ ਅੰਦਰ। ਕਿੰਨਾ ਡੱਬਾ ਵੀਰੇ ਤੇ ਟੋਟਲ? ਤਿੰਨ ਸੌ ਡੱਬਾ ਹਨਾ ਹੈਗਾ ਦਵਾਈਆਂ ਦਾ ਇੱਧਰ ਲੱਗਿਆ ਹੋਇਆ। ਜਿਵੇਂ ਪੰਡਤ ਆ ਸਾਡਾ, ਇਹਨੂੰ ਵੀ ਰੋਟੀ ਚੂਰੀ ਜਾਂਦੀ ਆ। ਰੋਟੀ ਚੂਰ ਕੇ ਇਦਾਂ ਦਾਲ ਦੇ ਵਿੱਚ ਚੂਰ ਦਿੱਤੀ ਜਾਂਦੀ ਹੈ, ਨਰਮ ਹੋ ਜਾਂਦੀ ਹੈ ਫਿਰ, ਤੇ ਫਿਰ ਖਾਣੀ ਸੌਖੀ ਹੋ ਜਾਂਦੀ ਆ। ਤੇ ਫਿਰ ਥੋੜੀ ਥੋੜੀ ਕਰਕੇ ਆਪੇ ਖਾ ਬਾਬੇ। ਇਹਨਾਂ ਦੇ ਜਿਹੜੇ ਬਹੁਤ ਹੀ ਵੀਕ ਨੇ, ਜਿਨ੍ਹਾਂ ਨੂੰ ਰੋਟੀ ਖਾਣੀ ਔਖੀ ਹੁੰਦੀ ਆ, ਆਪ ਇਹਨਾਂ ਤੇ ਅਸੀਂ ਟੀਮ ਮੈਂਬਰ ਲਾਏ ਹੁੰਦੇ ਆ, ਜਿਵੇਂ ਦਸ ਪੰਦਰਾਂ ਕਿੱਦਾਂ ਦੇ ਮੈਂਬਰ ਨੇ ਜਿਨ੍ਹਾਂ ਨੂੰ ਰੋਟੀ ਆਪ ਖਾਣੀ ਦਿੱਕਤ ਆਉਂਦੀ ਆ, ਉਹਨਾਂ ਦੇ ਉੱਤੇ ਫਿਰ ਅਸੀਂ ਇਸ ਤਰ੍ਹਾਂ ਇੱਕ ਇੱਕ ਬੰਦੇ ਕੋਲੇ ਦੋ ਦੋ ਤਿੰਨ ਤਿੰਨ ਬੰਦੇ ਲਾ ਦਈਦੇ ਆ। ਤੇ ਫਿਰ ਇਹ ਚੂਰ ਕੇ ਰੋਟੀ ਖਵਾਉਣੀ ਆ, ਦੁੱਧ ਪਿਆਉਣਾ, ਪਾਣੀ। ਹੁਣ ਜਿਵੇਂ ਆ ਬੱਚਾ ਅਨੁਰਾਗ ਆ, ਇਹਨੂੰ ਰੋਟੀ ਆਪ ਨਹੀਂ ਖਾ ਹੁੰਦੀ, ਜਮਾਂ ਹੀ ਡਿਸੇਬਲ ਆ ਬੱਚਾ, ਸਿੱਧਰਾ ਵਾ ਜਮਾਂ ਹੀ। ਇਹਨੂੰ ਏਦਾਂ ਰੋਟੀ ਦੀ ਬੁਰਕੀ ਬੁਰਕੀ ਕਰਕੇ ਖਵਾਉਂਦਾ ਵੀਰ। ਤੇ ਇਹ ਦੋਨੋਂ ਤਿੰਨੋਂ ਟਾਈਮ ਇਸ ਤਰ੍ਹਾਂ ਹੀ ਡਿਊਟੀ ਲੱਗਦੀ ਹੈ। ਇੱਧਰ ਜਿਹੜੇ ਹੁਣ ਬੰਦੇ ਆ ਸਾਰੇ ਵਿੱਚ ਵਰਤਾਉਂਦੇ ਫਿਰਦੇ, ਨਿਤਨ ਵੀ ਆ, ਗੁਰਚਰਨ ਵੀ, ਉਧਰ ਵੀਰੇ ਹੁਣੀ ਸਾਰੇ, ਬਲਬੀਰ ਹੁਣੀ ਸਾਰੇ, ਸੋਨੂ, ਇਹ ਸਾਰੇ ਪੇਸ਼ੈਂਟ ਸੀ ਕਿਸੇ ਟਾਈਮ। ਦਲਜੀਤ ਕਿਵੇਂ ਵੀਰੇ? ਠੀਕ ਆ? ਤੁਸੀਂ ਇਹਨੂੰ ਛਕਾਉਣਾ ਹੁਣ। ਇਹਦਾ ਦਲਜੀਤ ਵੀਰਾ ਵਾ, ਇਹਦੀਆਂ ਦੋਨੋਂ ਬਾਹਾਂ ਤੋੜਤੀਆਂ ਸੀ ਕਿਸੇ ਨਸ਼ੇੜੀ ਨੇ। ਉਹੀ ਕਹਿੰਦਾ ਹੱਥ ਖੋਲਣੇ ਆ, ਇਹਨੂੰ ਠਾਇਆ, ਸੁੱਤਾ ਪਿਆ ਸੀ ਸੜਕ ਤੇ ਵਿਚਾਰਾ ਰਹਿੰਦਾ ਸੀ, ਇਹ ਠੀਕ ਨਹੀਂ ਸੀਗਾ। ਦੋਨੇ ਬਾਹਾਂ ਤੇ ਡਾਂਗਾ ਮਾਰ ਮਾਰ ਬਾਹਾਂ ਤੋੜਤੀਆਂ ਤਿੰਨ ਤਿੰਨ ਥਾਵਾਂ ਤੋਂ। ਹੁਣ ਆਹ ਬਾਂਹ ਤਾਂ ਇਹਦੀ ਵਿਚਾਰੇ ਦੀ ਛੋਟੀ ਹੋ ਗਈ, ਹੱਡੀ ਟੁੱਟ ਕੇ ਆ ਇੱਥੇ ਵੜ ਗਈ। ਤਾਂ ਆ ਹੱਥ ਦੇ ਤਿੰਨ ਥਾਵਾਂ ਤੇ ਰਾੜਾਂ ਪਈਆਂ ਹੋਈਆਂ, ਦੋ ਥਾਵਾਂ ਤੇ, ਤੇ ਇਹ ਬਾਂਹ ਨਾ ਐ ਮੁੜ ਕੇ ਰੋਟੀ ਨਹੀਂ ਖਾਧੀ ਜਾ ਸਕਦੀ।
ਕੱਲ ਐਕਸਰੇ ਲੱਥੇ ਦੇ।
ਹੁਣ ਉਹ ਬਾਈ ਦੁਰਲਭ ਆ ਜਿਹੜਾ, ਉਹ ਇਹਨੂੰ ਰੋਟੀ ਖਵਾਊਗਾ। ਉਹ ਦੁਰਲਭ ਬਾਈ ਹੈ ਜਿਹੜਾ, ਉਹ ਖੁਦ ਪੇਸ਼ੈਂਟ ਸੀ, ਚੌਦਾਂ ਪੰਦਰਾਂ ਸਾਲ ਕੁੱਲੀ 'ਚ ਪਿਆ ਰਿਹਾ, ਜਿਹੜੀਆਂ ਜੱਟਾਂ ਸੀ ਜਿਹਤੋਂ ਸ਼ੁਰੂ ਕੀਤੀ ਆਪਾਂ ਜਦੋਂ ਵੀਡੀਓ ਸ਼ੁਰੂ ਹੋਈ ਸੀ। ਹੁਣ ਇਸ ਬੰਦੇ ਨੇ ਇਸ ਬੰਦੇ ਨੂੰ ਪ੍ਰਸ਼ਾਦਾ ਛਕਾਉਣਾ। ਦੇਖੋ ਕਿਵੇਂ ਕੁਦਰਤ ਆਪਣਾ ਕੰਮ ਕਰ ਰਹੀ ਆ। ਜਿਹੜਾ ਖੁਦ ਪੇਸ਼ੈਂਟ ਸੀ ਉਹ ਦੂਸਰੇ ਨੂੰ ਹੈਲਪ ਦੇ ਰਿਹਾ, ਉਹਦੀ ਪੇਸ਼ੈਂਟ ਦੀ ਮਦਦ ਕਰ ਰਿਹਾ ਵਾ। ਜਿਨ੍ਹਾਂ ਨੂੰ ਹੁਣ ਇਸ ਟਾਈਮ ਖਿਚੜੀ ਲਿਖੀ ਹੋਈ ਹੈ ਡਾਕਟਰਾਂ ਨੇ ਵੀ ਖਿਚੜੀ ਖਾਣੀ, ਉਹਨਾਂ ਨੂੰ ਖਿਚੜੀ ਦਿੱਤੀ ਜਾ ਰਹੀ ਆ। ਜਿਨ੍ਹਾਂ ਨੇ ਪ੍ਰਸ਼ਾਦਾ ਛਕਣ ਵਾਲੇ ਸਹੀ ਨੇ, ਉਹਨਾਂ ਨੂੰ ਪ੍ਰਸ਼ਾਦਾ। ਜਿਨ੍ਹਾਂ ਨੂੰ ਰੋਟੀ ਚੂਰੀ ਕੁੱਟ ਕੇ ਦੇਣੀ ਆ, ਉਹਨਾਂ ਨੂੰ ਚੂਰੀ ਕੁੱਟ ਕੇ ਦਿੱਤੀ ਜਾਂਦੀ ਆ। ਜਿਵੇਂ ਹੁਣ ਇਹ ਵੀਰ ਨੂੰ ਵੀ ਚੂਰੀ ਕੁੱਟ ਕੇ ਦਿੱਤੀ ਗਈ ਆ, ਇਹਦਾ ਵੀ ਆਪਦੀ ਰੋਟੀ ਖਾਣੀ ਔਖੀ ਆ ਇਹਨੂੰ। ਕੀ ਹਾਲ ਨੇ ਬਾਈ, ਠੀਕ ਹੋ? ਜਿਉਂਦੇ ਵਸਦੇ ਰਹੋ। ਬਾਪੂ ਠੀਕ ਆ? ਹਾਂ ਬੈਦਵਾ ਬਾਬੇ ਠੀਕ ਆ। ਇੱਕ ਅੱਜ ਵਾਧਵਾ ਬਾਬਾ ਮੇਰੇ ਕੋਲ ਆਇਆ ਸੀ ਜੀ, ਇਹ ਨਿਤਨ ਵਾਧਵਾ ਤੇ ਲਾਲ ਚੰਦ ਵਾਧਵਾ ਦੋਨੇ ਪਿਓ ਪੁੱਤ ਸਾਡੇ ਕੋਲੇ ਆ। ਦੋ ਹਜ਼ਾਰ ਸਤਾਰਾਂ ਚ ਇਹ ਸਾਡੇ ਕੋਲ ਆਏ ਸੀ। ਇਹਨਾਂ ਦੇ ਦੋਨਾਂ ਦੇ ਪਿਓ ਪੁੱਤਾਂ ਦੇ ਕੀੜੇ ਪਏ ਸੀ ਪੈਰਾਂ 'ਚ। ਪੁੱਤ ਇਹਦਾ ਮੈਂਟਲੀ ਅਪਸੈਟ ਆ ਵਿਚਾਰੇ ਦਾ। ਇਹ ਸੜਕ ਆਹ ਬੱਸਾਂ 'ਚ ਪੈਨ ਵੇਚ ਕੇ ਬੱਸ ਅੱਡਿਆਂ ਤੇ ਇਹੋ ਜਿਹਾ ਕੁਝ ਕਰਕੇ ਗੁਜ਼ਾਰਾ ਕਰਦਾ ਸੀ। ਆਪਦੀ ਪੁੱਤ ਖਾਤਰ ਇਹਨੇ ਘਰ ਛੱਡਿਆ, ਪੁੱਤ ਨੂੰ ਲੈ ਕੇ ਸਾਰਾ ਦਿਨ ਸੜਕਾਂ ਤੇ ਤੁਰਿਆ ਫਿਰਦਾ ਸੀ ਵਿਚਾਰਾ। ਉਹਦੇ ਲੱਤ ਗਲਿਆ ਹੋਇਆ, ਜ਼ਖਮ ਹੋ ਜਾਂਦਾ, ਉਹ ਪੱਟ ਲੈਂਦਾ, ਕੀੜੇ ਪੈ ਜਾਂਦੇ ਆ, ਫਿਰ ਸੁੱਕਦਾ ਜ਼ਖਮ, ਫਿਰ ਪੱਟ ਲੈਂਦਾ ਸੀ। ਬਹੁਤ ਬਾਪੂ ਨੇ ਧੱਕੇ ਖਾਦੇ ਆਪਦੇ ਪੁੱਤ ਨੂੰ ਠੀਕ ਕਰਨ ਖਾਤਰ। ਧੀ ਸੀ ਉਹ ਤਾਂ ਵਿਆਹ ਤੀ, ਵਧੀਆ ਘਰ ਸੀ, ਵਧੀਆ ਚੱਲਦਾ ਸੀ ਕੰਮ, ਕਰਿਆਨਾ ਸਟੋਰ ਚੱਲਦਾ ਸੀਗਾ ਬੱਸ ਅੱਡੇ ਲੁਧਿਆਣੇ ਕੋਲੇ ਸ਼ਾਮ ਨਗਰ 'ਚ। ਕੁਛ ਕਰਮ ਐਸੇ ਚੱਲੇ, ਘਰ ਵਾਲੀ ਨੇ ਆਪਣੇ ਆਪ ਨੂੰ ਤੇਲ ਪਾ ਕੇ ਅੱਗ ਲਾ ਲਈ। ਉਦੋਂ ਬਾਅਦ ਪੁੱਤ ਨੇ ਆਪਣੀ ਮਾਂ ਨੂੰ ਦੇਖ ਲਿਆ, ਉਹ ਮੈਂਟਲੀ ਅਪਸੈਟ ਹੋ ਗਿਆ, ਬਾਪੂ ਉਹਨੂੰ ਸਾਂਭਦਾ ਸਾਂਭਦਾ ਹੋ ਗਿਆ। ਇਸੇ ਦੌਰਾਨ ਬਾਪੂ ਤੋਂ ਘਰ ਦਾ ਬਿਜਲੀ ਦਾ ਬਿੱਲ ਨਹੀਂ ਸੀ ਦਿੱਤਾ ਜਾ ਰਿਹਾ ਕੁਛ। ਇਹਨੇ ਘਰੇ ਕਮਰੇ ਤੇ ਇੱਕ ਕਿਰਾਏ ਤੇ ਇੱਕ ਲੇਡੀ ਰੱਖ ਲਈ ਵਿਚਾਰੇ ਨੇ, ਵੀ ਚੱਲ ਕੋਈ ਨਾ, ਵੀ ਮੇਰਾ ਕਮਰੇ ਦਾ ਘਰ ਦਾ ਬਿੱਲ ਦਿੱਤਾ ਜਾਇਆ ਕਰੂ। ਉਹਨੇ ਇਹਦੇ ਘਰ ਤੇ ਕਬਜ਼ਾ ਹੀ ਕਰ ਲਿਆ। ਉਹ ਉੱਪਰ ਚਵਾਰੇ ਤੇ ਰਹਿੰਦੀ ਹੈ, ਥੱਲੇ ਗੰਦ 'ਚ ਪਏ ਹੁੰਦੇ ਆ। ਸਾਡੇ ਕੋਲੇ ਬਾਪੂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਅੱਜ ਛੇ ਸੱਤ ਸਾਲ ਹੋ ਗਏ। ਦੋ ਵਾਰੀ ਤਿੰਨ ਵਾਰੀ ਬਾਪੂ ਘਰੇ ਗਿਆ, ਠੀਕ ਹੋ ਜਾਂਦਾ ਨਹੀਂ ਤਾਂ ਫਿਰ ਉਹ ਕਹਿੰਦਾ ਘਰੇ ਜਾਣਾ, ਲੈ ਜਾਂਦਾ ਬਾਪੂ ਉਹਨੂੰ। ਦੋ ਚਾਰ ਮਹੀਨੇ ਛੇ ਮਹੀਨੇ ਘਰੇ ਰਹਿੰਦੇ ਆ, ਫਿਰ ਉਹੀ ਹਾਲਤ ਹੋ ਜਾਂਦੀ ਉਹਦੀ, ਨਿਤਨ ਵੀ ਅਪਸੈਟ ਹੋ ਜਾਂਦਾ ਫਿਰ, ਕਿਉਂਕਿ ਆਪਦੇ ਘਰ 'ਚ ਹੀ ਰਹਿਣ ਦਾ ਹੁਕਮ ਨਹੀਂ। ਉਹਨਾਂ ਦੇ ਨਾਲ ਪੁਲਿਸ ਕੇਸ ਚੱਲੀ ਜਾਂਦਾ, ਪੁਲਿਸ ਉਹਨੂੰ ਕਹਿੰਦੀ ਘਰ ਵੀ ਨਹੀਂ ਖਾਲੀ ਕਰਾ ਕੇ। ਇੱਕ ਇੱਕ ਤਾਂ ਬੰਦੇ ਪਹਿਲਾਂ ਹੀ ਖਤਮ ਹੋਏ ਪਏ ਆ ਵਿਚਾਰੇ, ਉੱਪਰੋਂ ਇਹਨਾਂ ਦਾ ਘਰ ਦੱਬ ਲਿਆ ਗਿਆ ਜੀ।
ਤੇ ਅਸੀਂ ਬੇਨਤੀ ਕਰੀ ਸੀ ਸਾਲ ਪਹਿਲਾਂ ਵੀ, ਉਦੋਂ ਚਲੋ ਮਹੱਲੇ ਵਾਲਿਆਂ ਨੇ, ਕੁਝ ਵੀਰਾਂ ਨੇ ਰਲ ਕੇ ਮਦਦ ਵੀ ਕੀਤੀ, ਅਸੀਂ ਗਏ ਵੀ ਸੀਗੇ ਉੱਥੇ, ਪਰ ਉੱਥੇ ਪੁਲਿਸ ਨੇ ਇਹਨਾਂ ਨੂੰ ਸੱਦ ਕੇ ਬਿਆਨ ਲਿਖ ਲਏ, ਉਹਨਾਂ ਦੇ ਵੀ ਬਿਆਨ ਲਿਖ ਲਏ। ਬਸ ਉਹਦੀ ਚੱਲਦੀ ਆ ਮਾੜੀ ਮੋਟੀ, ਉਹਨੂੰ ਚਾਰ ਬੰਦੇ ਜਾਣਦੇ ਆ, ਇਹਨਾਂ ਨੂੰ ਵਿਚਾਰਿਆਂ ਨੂੰ ਕੌਣ ਪੁੱਛਦਾ। ਤੇ ਸਾਡੀ ਬੇਨਤੀ ਹੈ, ਲੁਧਿਆਣੇ ਬੱਸ ਸਟੈਂਡ ਦੇ ਕੋਲੇ ਸ਼ਾਮ ਨਗਰ 'ਚ ਘਰ ਆ ਇਹਨਾਂ ਦਾ, ਤੇ ਇਹਨਾਂ ਦਾ ਘਰ ਖਾਲੀ ਕਰਾ ਦਿੱਤਾ ਜਾਵੇ। ਉਹ ਕਿਰਾਏਦਾਰ ਜਿਹੜੀ ਭੈਣ ਆ, ਉਹਦੇ ਵੀ ਅਸੀਂ ਕੋਈ ਦੁਸ਼ਮਣ ਨਹੀਂ, ਭੈਣੇ ਤੂੰ ਤਾਂ ਕਿਤੇ ਹੋਰ ਕਿਰਾਏ ਤੇ ਲੈ ਲੈ ਘਰ, ਇਹਨਾਂ ਦਾ ਤਾਂ ਗਰੀਬਾਂ ਦਾ ਕਾਹਨੂੰ ਘਰ ਦੱਬਦੀ ਆ ਵਿਚਾਰਿਆਂ। ਤੇ ਉਹਨੂੰ ਪਤਾ ਨਹੀਂ ਵਿਚਾਰੀ ਨੂੰ ਕਿਸੇ ਨੇ ਕੁਛ ਕਹਿਤਾ ਵੀ ਇਹਨਾਂ ਨੇ ਤਾਂ ਖਤਮ ਹੀ ਹੋ ਜਾਣਾ, ਤੈਨੂੰ ਹੀ ਮਿਲ ਜੂ ਘਰ ਤੇ, ਜਿਹੜਾ ਇਹ ਨਹੀਂ ਹੰਢਾ ਸਕੇ ਤੂੰ ਕਿੱਥੇ ਹੰਢਾ ਲੇਂਗੀ ਭੈਣ ਮੇਰੀਏ। ਤੇ ਸੁੱਖੂ ਦੀਆਂ ਵੀ ਜੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੀਏ ਤੇ ਇਹ ਵੀ ਬੱਚੇ ਦਾ ਪੰਦਰਾਂ ਸਾਲ ਦੀ ਉਮਰ ਸੀ ਤੇ ਗਿਆਰਾਂ ਕਿਲੋ ਭਾਰ ਸੀ ਜਿੱਦਣ ਸਾਡੇ ਕੋਲ ਆਇਆ ਸੀ ਸੁੱਖੂ। ਆਹ ਹਾਲ ਸੀ ਸੁੱਖੂ ਦਾ। ਆ ਘਰ 'ਚ ਸੁੱਖੂ ਐਂ ਪਿਆ ਸੀ, ਨਗਨ ਅਵਸਥਾ 'ਚ ਹੱਡੀਆਂ ਦਾ ਪਿੰਜਰ ਸੁੱਖੂ। ਤੇ ਹੁਣ ਪਵਨਾ ਉਹਨੂੰ ਪ੍ਰਸ਼ਾਦਾ ਛਕਾਈ ਜਾਂਦਾ ਵੀਰ। ਹੇ ਵਾਹਿਗੁਰੂ, ਨਿਕਲ ਚਲੋ ਵਿਚਾਲਦੀ ਹੋ ਜਾਓ। ਤੇ ਇੱਧਰ ਲਾਲ ਗਗਨ ਸਾਡਾ ਵੀਰ, ਉਹਦੇ ਸਿਰ 'ਚ ਕੀੜੇ ਪਏ ਹੋਏ ਸੀ ਵੀਰੇ ਦੇ, ਜਿਹੜਾ ਚਿੱਟੀ ਟੀ-ਸ਼ਰਟ ਵਾਲਾ ਘੁੰਮਦਾ। ਤੇ ਹੁਣ ਇਹ ਵੀਰਾ ਸੇਵਾ ਕਰਦਾ, ਪ੍ਰਸ਼ਾਦਾ ਵਰਤਾ ਰਿਹਾ। ਬਾਪੂ ਮਨਜੀਤ ਸਿੰਘ ਅੱਖਾਂ ਤੋਂ ਬਲਾਈਂਡ ਸੀ, ਜਮਾਂ ਹੀ ਅੱਖਾਂ ਤੋਂ ਬਲਾਈਂਡ ਸੀ ਬਾਪੂ। ਤੇ ਅੱਜ ਬਾਪੂ ਪ੍ਰਸ਼ਾਦਾ ਵੰਡਦਾ ਫਿਰਦਾ।